ਪੈਂਦਾ, ਪੰਜ ਲੱਖ ਰੁਪਏ ਰੇਟ ਹੈ ਤੁਹਾਡੇ ਐਮਐਲਏ ਦਾ। ਕੋਈ ਕਲੋਨੀ ਕਰਦਾ, ਪੱਚੀ ਲੱਖ ਰੇਟ ਹੈ। ਅਗਰ ਕੋਈ ਮੋਲ ਬਣਾਉਂਦਾ, ਉਹਦਾ ਪੰਜਾਹ ਲੱਖ ਰੇਟ ਹੈ। ਅਗਰ ਅੱਜ ਕੋਈ ਛੱਤ ਪਾਵੇ, ਉਹਦਾ ਦੋ ਲੱਖ ਰੁਪਏ ਰੇਟ ਹੈ। ਉੱਥੇ ਤੁਹਾਡਾ ਧਿਆਨ ਨਹੀਂ ਜਾ ਰਿਹਾ। ਮੁੱਖ ਮੰਤਰੀ ਸਾਹਿਬ, ਆਪਣੀਆਂ ਅੱਖਾਂ ਖੋਲੋ। ਸਿਰਫ ਤੇ ਸਿਰਫ ਮੈਂ ਤੁਹਾਨੂੰ ਹਿੰਟ ਦੇਣ ਜਾ ਰਿਹਾ ਕਿ ਤੁਸੀਂ ਅਗਰ ਪੰਜ ਤਰੀਕ ਤੱਕ ਮੇਰੇ ਕੋਲ ਐਵੀਡੈਂਸ ਨਹੀਂ ਮੰਗਾਏ, ਇਹ ਮੈਂ ਸਾਰੀਆਂ ਰਿਕਾਰਡਿੰਗਾਂ ਲੈ ਕੇ ਜਨਤਾ 'ਚ ਜਾਵਾਂਗਾ, ਜਨਤਾ ਜੋ ਫੈਸਲਾ ਕਰੇਗੀ। ਇਹ ਲੋ, ਪਹਿਲੇ ਆਪਣੇ ਮਾਨਯੋਗ ਰਮਨ ਅਰੋੜਾ ਐਮਐਲਏ ਸਾਹਿਬ ਦੀ ਰਿਕਾਰਡਿੰਗ ਸੁਣੋ, ਜਿਹੜੇ ਮੈਨੂੰ ਪੱਚੀ ਲੱਖ ਦਾ ਲਾਲਚ ਦੇ ਰਹੇ ਆ।
ਤੇਰੇ ਕਰਕੇ, ਯਕੀਨ ਕਰੀਂ, ਝੂਠ ਬੋਲਦਾ ਰੱਬ ਕੋੜ ਪਾਵੇ, ਪੱਚੀ ਲੱਖ ਰੁਪਈਆ ਘੱਟ ਆਇਆ ਤੇਰੇ ਤੇਰੇ ਹਲਕੇ ਦਾ।
ਮੇਰੇ ਹਲਕੇ ਦਾ ਪੱਚੀ ਲੱਖ ਰੁਪਇਆ ਘੱਟ ਜਾ ਰਿਹਾ ਹੈ ਲਾਟਰੀਆਂ ਦਾ। ਇਸ ਤੋਂ ਅਗਲੀ ਰਿਕਾਰਡਿੰਗ ਪੂਰੀ ਦਵਾਂਗਾ। ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਮੈਂ ਤੁਹਾਨੂੰ ਪੂਰੀ ਰਿਕਾਰਡਿੰਗ ਦਵਾਂਗਾ। ਤੁਹਾਡਾ ਐਮਐਲਏ ਮੈਨੂੰ ਕਹਿ ਰਿਹਾ ਕਿ ਲਾਟਰੀਆਂ ਦਾ ਜਿਹੜਾ ਪੈਸਾ ਏ, ਤੇਰੇ ਹਿੱਸੇ ਦਾ ਪੱਚੀ ਲੱਖ ਰੁਪਈਆ ਨਾ ਕਰ ਬੰਦ, ਲੈ ਲੈ। ਪਹਿਲੇ ਮੈਨੂੰ ਆਫਰ ਦੇ ਰਿਹਾ ਦਸ ਲੱਖ ਦੀ, ਫਿਰ ਦੇ ਰਿਹਾ ਬਾਰਾਂ ਲੱਖ ਦੀ। ਇੱਕ ਇੱਕ ਚੀਜ਼ ਦੀ ਰਿਕਾਰਡਿੰਗ ਲੈ ਕੇ ਆਵਾਂਗਾ ਜਨਤਾ ਦੇ ਵਿੱਚ। ਸਿਰਫ ਮੈਂ ਇਸ ਕਰਕੇ ਨਹੀਂ ਬੋਲ ਰਿਹਾ ਸੀ ਕਿ ਮੇਰੀ ਲੜਾਈ ਵਿਚਾਰਧਾਰਾ ਦੀ ਹੈ। ਮੈਂ ਜ਼ਿਆਦਾ ਨਹੀਂ ਬੋਲਣਾ। ਮੈਂ ਪਾਰਟੀ ਦੇ ਖਿਲਾਫ ਪ੍ਰਚਾਰ ਕਰ ਰਿਹਾ, ਤੁਹਾਡੀ ਪਾਰਟੀ ਦੇ ਡਟ ਕੇ ਖਿਲਾਫ ਬੋਲ ਰਿਹਾ। ਤੁਸੀਂ ਲੋਕਾਂ ਦੇ ਕੰਮ ਨਹੀਂ ਕੀਤੇ, ਮੈਂ ਉਹ ਲੋਕਾਂ ਦੇ ਘਰ ਲੈ ਕੇ ਜਾ ਰਿਹਾ, ਸੱਚ ਔਰ ਝੂਠ ਦੀ ਲੜਾਈ। ਪਰ ਤੁਸੀਂ ਮਜਬੂਰ ਕਰਤਾ ਮੈਨੂੰ ਮੁੱਖ ਮੰਤਰੀ ਸਾਹਿਬ, ਅੱਜ ਮਜਬੂਰ ਕਰਤਾ। ਸ਼ਾਇਦ ਮੇਰਾ ਕੋਈ ਕਤਲ ਵੀ ਕਰਦੇ, ਮੇਰੇ ਪਰਿਵਾਰ ਨੂੰ ਕੋਈ ਮਾਰ ਵੀ ਦਵੇ। ਪੰਜ ਤਰੀਕ ਤੱਕ ਜਿਹੜੀਆਂ ਰਿਕਾਰਡਿੰਗਾਂ ਹੈ, ਇਸ ਨੂੰ ਲੈਣ ਦੇ ਲਈ ਮੇਰਾ ਕੋਈ ਨੁਕਸਾਨ ਵੀ ਕਰਦੇ, ਤਾਂ ਵੀ ਜਨਤਾ ਵਿੱਚ ਪਹੁੰਚਣਗੀਆਂ। ਮੈਂ।